ਭੀਮ, ਜੈ ਭਾਰਤ। ਅੱਜ ਬੀਐਸਪੀ ਵੱਲੋਂ ਜਲੰਧਰ ਦੇ ਵਿੱਚ ਇੱਕ ਵੱਡਾ ਰੋਸ ਪ੍ਰਦਰਸ਼ਨ ਕੀਤਾ ਗਿਆ ਤੇ ਡੀਸੀ ਸਾਹਿਬ ਨੂੰ ਮੈਮੋਰੰਡਮ ਦਿੱਤਾ ਗਿਆ ਤੇ ਬਹੁਤ ਵੱਡੀ ਗਿਣਤੀ ਵਿੱਚ ਇੱਥੇ ਬੀਐਸਪੀ ਦੇ ਹਜ਼ਾਰਾਂ ਵਰਕਰ ਇੱਥੇ ਸ਼ਾਮਲ ਸਨ। ਤੇ ਮੇਰੇ ਨਾਲ ਨੇ ਪੰਜਾਬ ਦੇ ਪ੍ਰਧਾਨ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਜੀ। ਕਰੀਮਪੁਰੀ ਸਾਹਿਬ, ਜੋ ਅਮਿਤ ਸ਼ਾਹ ਨੇ ਬੋਲਿਆ ਆ, ਕੀ ਕਹੋਗੇ ਉਹਦੇ ਬਾਰੇ?
ਦੇਖੋ, ਬਹੁਜਨ ਸਮਾਜ ਪਾਰਟੀ ਦੀ ਕੌਮੀ ਪ੍ਰਧਾਨ ਭੈਣ ਕੁਮਾਰੀ ਮਾਇਆਵਤੀ ਜੀ ਦਾ ਅਸੀਂ ਧੰਨਵਾਦ ਕਰਨਾ ਚਾਹੁੰਦੇ ਹਾਂ ਕਿ ਦੇਸ਼ ਦੇ ਵਿੱਚ ਜੋ ਭਾਰਤੀ ਜਨਤਾ ਪਾਰਟੀ ਨੇ, ਅਮਿਤ ਸ਼ਾਹ ਜੀ ਨੇ ਦੇਸ਼ ਦੇ ਸਰਵਉੱਚ ਹਾਊਸ ਦੇ ਅੰਦਰ ਜੋ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦਾ ਅਪਮਾਨ ਕੀਤਾ, ਉਹਦੇ ਖਿਲਾਫ ਅੰਦੋਲਨ ਜੋ ਭੈਣ ਜੀ ਨੇ ਉਲੀਕਿਆ, ਅੱਜ ਪੂਰਾ ਦੇਸ਼ ਸੜਕਾਂ ਤੇ ਹੈ। ਹਰ ਜ਼ਿਲ੍ਹੇ ਦੇ ਵਿੱਚ ਬੜੇ ਅੰਦੋਲਨ ਲਾਮਬੰਦ ਹੋਏ ਆ ਔਰ ਜਲੰਧਰ ਦੇ ਵਿੱਚ ਵੀ ਅੱਜ ਹਜ਼ਾਰਾਂ ਹੀ ਵਰਕਰ ਇੱਥੇ ਰੋਸ ਪ੍ਰਦਰਸ਼ਨ ਦੇ ਵਿੱਚ ਪਹੁੰਚੇ ਆ। ਮੈਂ ਸਾਰੇ ਪਹਿਲਾਂ ਤਾਂ ਵਰਕਰਾਂ ਦਾ ਵੀ ਧੰਨਵਾਦ ਕਰਨਾ ਚਾਹੁੰਦਾ, ਲੀਡਰਸ਼ਿਪ ਦਾ ਵੀ ਧੰਨਵਾਦ ਕਰਨਾ ਚਾਹੁੰਦਾ ਕਿ ਜਿਨ੍ਹਾਂ ਨੇ ਬਿਹਤਰੀਨ ਇਹ ਰੋਸ ਧਰਨਾ ਪ੍ਰਦਰਸ਼ਨ ਆਰਗੇਨਾਈਜ਼ ਕੀਤਾ। ਲੇਕਿਨ ਜੋ ਪਾਰਟੀ ਨੇ ਇਸ ਧਰਨੇ ਦਾ ਮਕਸਦ ਰੱਖਿਆ ਕਿ ਭਾਰਤੀ ਜਨਤਾ ਪਾਰਟੀ ਨੇ ਜੋ ਅਮਿਤ ਸ਼ਾਹ ਜੀ ਨੇ ਡਾਕਟਰ ਅੰਬੇਡਕਰ ਜੀ ਦਾ ਅਪਮਾਨ ਕੀਤਾ ਹੈ, ਉਹ ਉਹਨਾਂ ਨੂੰ ਬਿਨਾਂ ਕਿਸੇ ਦੇਰੀ ਤੋਂ ਦੇਸ਼ ਦੀ ਜਨਤਾ ਤੋਂ ਮਾਫੀ ਮੰਗਣੀ ਚਾਹੀਦੀ। ਔਰ ਅਗਰ ਮਾਫੀ ਨਹੀਂ ਮੰਗਦੇ, ਪਸ਼ਚਾਤਾਪ ਨਹੀਂ ਕਰਦੇ, ਤਾਂ ਇਹ ਸਮਝਿਆ ਜਾਊਗਾ ਕਿ ਇਹ ਅਪਮਾਨ ਬਾਬਾ ਸਾਹਿਬ ਦਾ ਭਾਰਤੀ ਜਨਤਾ ਪਾਰਟੀ ਨੇ ਇੱਕ ਗਿਣੀ ਮਿੱਥੀ ਸਾਜ਼ਿਸ਼ ਦੇ ਤਹਿਤ, ਇੱਕ ਯੋਜਨਾ ਦੇ ਤਹਿਤ ਕੀਤਾ ਹੈ। ਔਰ ਉਹ ਡਾਕਟਰ ਅੰਬੇਡਕਰ ਜੀ ਦਾ ਜੋ ਕੰਟਰੀਬਿਊਸ਼ਨ ਹੈ, ਜੋ ਯੋਗਦਾਨ ਇਸ ਦੇਸ਼ ਦੇ ਨਿਰਮਾਣ ਦੇ ਲਈ ਬਾਬਾ ਸਾਹਿਬ ਦਾ ਹੈ, ਉਹ ਉਹਨੂੰ ਇੱਕ ਤਰ੍ਹਾਂ ਨਾਲ ਛੋਟਾ ਕਰਨੇ ਦੀ ਕੋਸ਼ਿਸ਼ ਹੈ। ਇਸ ਕਰਕੇ ਬਹੁਜਨ ਸਮਾਜ ਪਾਰਟੀ ਦੇਸ਼ ਦਾ ਦਲਿਤ, ਦੇਸ਼ ਦਾ ਪਛੜਾ, ਦੇਸ਼ ਦੇ ਅਨੁਸੂਚਿਤ ਕਬੀਲੇ, ਸਿੱਖ, ਮੁਸਲਿਮ, ਈਸਾਈ, ਬੋਧੀ, ਔਰਤਾਂ, ਅੱਜ ਸਾਰੇ ਲੋਕ ਭਾਰਤੀ ਜਨਤਾ ਪਾਰਟੀ ਦੀ ਇਸ ਸਟੇਟਮੈਂਟ ਤੋਂ ਆਹਤ ਹੈ, ਦੁਖੀ ਹੈ, ਪਰੇਸ਼ਾਨ ਹੈ ਔਰ ਸਭ ਇਹ ਚਾਹੁੰਦੇ ਆ ਕਿ ਬੀਜੇਪੀ ਬਿਨਾਂ ਦੇਰੀ ਤੋਂ ਮਾਫੀ ਮੰਗੇ। ਬੀਜੇਪੀ ਅਗਰ ਇਸ ਦਿਸ਼ਾ 'ਚ ਅੱਗੇ ਨਹੀਂ ਵਧਦੀ ਤਾਂ ਬੀਜੇਪੀ ਦਾ ਚਿਹਰਾ ਜਗ ਜ਼ਾਹਰ ਕਰਨੇ ਲਈ ਜ਼ਮੀਨ ਤੱਕ, ਹਰ ਘਰ ਤੱਕ, ਹਰ ਮੁਹੱਲੇ ਤੱਕ, ਹਰ ਗਲੀ ਤੱਕ ਜਾਵਾਂਗੇ। ਔਰ ਅਸੀਂ ਅੱਜ ਇਹ ਪ੍ਰੋਗਰਾਮ ਬਣਾਇਆ ਕਿ ਅਸੀਂ, ਕਿਉਂਕਿ 26 ਜਨਵਰੀ ਨੂੰ ਸੰਵਿਧਾਨ ਲਾਗੂ ਹੋਇਆ ਸੀ, 26 ਜਨਵਰੀ 1950 ਨੂੰ, ਔਰ 26 ਜਨਵਰੀ ਆ ਰਿਹਾ ਸਾਡੇ ਜਲਦੀ। ਅੱਜ ਤੋਂ ਹੀ ਬੀਐਸਪੀ ਪਿੰਡ-ਪਿੰਡ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ, ਕਾਂਗਰਸ ਦਾ, ਆਮ ਪਾਰਟੀ ਦਾ ਅੰਬੇਡਕਰ ਵਿਰੋਧੀ ਜਨ ਜਨ ਤੱਕ ਪਹੁੰਚਾਉਣ ਦੇ ਲਈ ਲੱਗੇਗੀ ਔਰ 26 ਜਨਵਰੀ ਨੂੰ ਦੇਸ਼ ਦੇ ਹਰ ਮੁਹੱਲੇ 'ਚ, ਹਰ ਪਿੰਡ ਵਿੱਚ ਪ੍ਰਦੇਸ਼ ਦੇ ਹਰ ਮੁਹੱਲੇ, ਹਰ ਪਿੰਡ ਵਿੱਚ, ਪੰਜਾਬ ਦੇ ਅੰਦਰ ਬਹੁਜਨ ਸਮਾਜ ਪਾਰਟੀ ਅੰਬੇਡਕਰ ਸਾਹਿਬ ਕੇ ਸਨਮਾਨ ਮੇਂ ਬੀਐਸਪੀ ਮੈਦਾਨ ਮੇਂ ਇਸੇ ਮੁੱਦੇ ਨੂੰ ਲੈ ਕੇ ਸਮਾਗਮ ਕਰੇਗੀ ਔਰ ਜਨ ਚੇਤਨਾ ਦਾ ਅਭਿਆਨ ਹੋਰ ਮਜ਼ਬੂਤੀ ਨਾਲ ਅੱਗੇ ਵਧਾਏਗੀ।
ਅਮਿਤ ਸ਼ਾਹ ਕਹਿ ਰਹੇ ਕਿ ਮੇਰੇ ਬਿਆਨ ਨੂੰ ਤੋੜ ਭੰਨ ਕਰਕੇ ਪੇਸ਼ ਕੀਤਾ ਗਿਆ।
ਦੇਖੋ, ਇਹ ਹੋਰ ਇੱਕ ਮੈਂ ਸਮਝਦਾ ਹੁਸ਼ਿਆਰੀ ਵਰਤ ਰਹੇ ਹੋ। ਵੱਡਾ ਮਨੁੱਖ ਉਹ ਹੁੰਦਾ, ਕਿਸੇ ਤੋਂ ਵੀ ਗਲਤੀ ਹੋ ਸਕਦੀ ਹੈ। ਜਿਹੜਾ ਗਲਤੀ ਹੋਵੇ ਤੇ ਉਸ ਗਲਤੀ ਨੂੰ ਕਬੂਲ ਕੇ ਮਾਫੀ ਮੰਗ ਲਵੇ। ਮਾਫੀ ਮੰਗਣ ਨਾਲ ਬੰਦਾ ਕੋਈ ਛੋਟਾ ਨਹੀਂ ਹੁੰਦਾ, ਬਲਕਿ ਹੋਰ ਵੱਡਾ ਹੋ ਜਾਂਦਾ। ਜਨਤਾ ਦੀਆਂ ਨਜ਼ਰਾਂ 'ਚੋਂ ਉਹ ਇੱਕ ਤਰ੍ਹਾਂ ਨਾਲ ਉਸ ਕ੍ਰਾਈਮ ਤੋਂ, ਉਸ ਜ਼ੁਲਮ ਤੋਂ ਬਰੀ ਹੋ ਜਾਂਦਾ।
ਕੀ ਕਾਰਨ ਉਹ ਇੰਨੇ ਇੰਨੇ ਸਾਰੀਆਂ ਪਾਰਟੀਆਂ ਜਿਹੜੀਆਂ ਆ, ਪੂਰੇ ਦੇਸ਼ ਵਿੱਚ ਵਿਰੋਧ ਹੋ ਰਿਹਾ ਆ, ਸਮਾਜਿਕ ਰਾਜਨੀਤਿਕ ਤਰ੍ਹਾਂ ਸਭ ਬਾਬਾ ਸਾਹਿਬ ਦੇ ਸਨਮਾਨ 'ਚ ਖੜੀਆਂ ਆ, ਸਭ ਵਿਰੋਧ ਕਰ ਰਹੀਆਂ, ਕੀ ਕਾਰਨ ਵੀ ਬੀਜੇਪੀ ਜਾਂ ਅਮਿਤ ਸ਼ਾਹ ਮਾਫੀ ਕਿਉਂ ਨਹੀਂ ਮੰਗ ਰਿਹਾ?
ਦੇਖੋ, ਮੈਂ ਮਹਿਸੂਸ ਕਰਦਾ ਕਿ ਬਈ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਮਾਨਸਿਕਤਾ ਆ, ਅਗਰ ਅਸੀਂ ਦੇਖੀਏ ਜਨਤੰਤਰ, ਲੋਕਤੰਤਰ ਆਪਾਂ ਕਿਹਨੂੰ ਕਹਿੰਦੇ ਆ, ਲੋਕਤੰਤਰ ਦੇ ਵਿੱਚ ਲੋਕਾਂ ਦੀਆਂ ਭਾਵਨਾਵਾਂ ਦਾ ਸਨਮਾਨ ਕਰਨਾ ਹੀ ਹੁਕਮਰਾਨ ਦੀ ਪਹਿਲੀ ਜ਼ਿੰਮੇਵਾਰੀ ਹੁੰਦੀ। ਲੋਕਾਂ ਦੀਆਂ ਭਾਵਨਾਵਾਂ ਆਹਤ ਹੋਈਆਂ, ਲੋਕ ਆਪਣੇ ਆਪ ਨੂੰ ਇੰਜਰਡ ਫੀਲ ਕਰਦੇ ਆ, ਤਾਂ ਸਰਕਾਰ ਨੂੰ, ਅਮਿਤ ਸ਼ਾਹ ਜੀ ਨੂੰ ਤਾਂ ਫਿਰ ਬਿਨਾਂ ਕਿਸੇ ਦੇਰੀ ਤੋਂ ਮਾਫੀ ਮੰਗ ਲੈਣੀ ਚਾਹੀਦੀ ਸੀ। ਲੇਕਿਨ ਅਗਰ ਉਹ ਮਾਫੀ ਨਹੀਂ ਮੰਗਦੇ, ਜਦੋਂ ਹੁਣ ਤੱਕ ਮਾਫੀ ਨਹੀਂ ਮੰਗੀ, ਤਾਂ ਇਹਦਾ ਮਤਲਬ ਉਹ ਪੂਰਨ ਤੌਰ ਤੇ ਆਰਐਸਐਸ ਦੇ ਏਜੰਡੇ ਤੇ ਕੰਮ ਕਰ ਰਹੇ। ਆਰਐਸਐਸ, ਬੀਜੇਪੀ, ਕਾਂਗਰਸ, ਆਮ ਪਾਰਟੀ, ਇਹ ਸਭ। ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਜਦੋਂ ਪੁੱਛਿਆ ਸੀ ਗਾਂਧੀ ਜੀ ਨੂੰ ਕਿ ਤੁਸੀਂ ਵੀ ਅਛੂਤਾਂ ਦੇ ਭਲੇ ਦੀ ਗੱਲ ਕਰਦੇ ਆ, ਅੰਬੇਡਕਰ ਵੀ ਕਰਦੇ ਆ, ਤੁਹਾਡੇ ਔਰ ਉਹਦੇ ਚ ਅੰਤਰ ਕੀ ਹੈ? ਉਹਨੇ ਕਿਹਾ ਜਿੰਨਾ ਮਾਂ ਔਰ ਨਰਸ ਵਿੱਚ। ਇਹ ਜਿਹੜੀਆਂ ਨਰਸਾਂ ਡਾਕਟਰ ਅੰਬੇਡਕਰ ਦਾ ਨਾਮ ਲੈਂਦੀਆਂ ਸੀ, ਪੋਲੀਟੀਕਲ ਨਰਸਾਂ, ਮੈਂ ਮੈਡੀਕਲ ਨਰਸਾਂ ਨੂੰ ਨਹੀਂ ਗੱਲ ਕਰ ਰਿਹਾ, ਪੋਲੀਟੀਕਲ ਨਰਸਾਂ, ਇਹ ਜਿਹੜੀਆਂ ਪੋਲੀਟੀਕਲ ਨਰਸਾਂ ਡਾਕਟਰ ਅੰਬੇਡਕਰ ਦੇ ਪੈਰੋਕਾਰਾਂ ਦਾ ਸ਼ਿਕਾਰ ਖੇਡਣ ਦੇ ਲਈ ਅੰਬੇਡਕਰ ਸਾਹਿਬ ਦਾ ਨਾਂ ਲੈਂਦੀਆਂ ਸੀ, ਉਹ ਹੁਣ ਨੰਗੀਆਂ ਹੋ ਗਈਆਂ, ਉਹ ਜਗ ਜ਼ਾਹਰ ਹੋ ਗਈਆਂ। ਔਰ ਇਹਨਾਂ ਨੂੰ ਆਉਣ ਵਾਲੇ ਸਮੇਂ 'ਚ, ਆਉਣ ਵਾਲੇ ਇਲੈਕਸ਼ਨ 'ਚ ਅੰਬੇਡਕਰ ਦੇ ਪੈਰੋਕਾਰ ਸਬਕ ਸਿਖਾਉਣਗੇ ਔਰ ਇਹਨਾਂ ਨੂੰ ਰਾਜਨੀਤਿਕ ਸਜ਼ਾ ਦਾ ਪ੍ਰਬੰਧ ਕਰਨਗੇ। ਬਹੁਜਨ ਸਮਾਜ ਪਾਰਟੀ ਇਸ ਦਿਸ਼ਾ 'ਚ ਅੱਗੇ ਵਧੇਗੀ।
ਕੀ ਪੰਜਾਬ ਬੰਦ ਦੀ ਕਾਲ ਵੀ ਦਿੱਤੀ ਜਾ ਸਕਦੀ ਹੈ?
ਦੇਖੋ, ਬਹੁਜਨ ਸਮਾਜ ਪਾਰਟੀ ਜਨਤਾ ਨੂੰ ਪਰੇਸ਼ਾਨ ਕਰਨ 'ਚ ਬਿਲਕੁਲ ਮਨਸ਼ਾ ਨਹੀਂ ਰੱਖਦੀ। ਅਸੀਂ ਅੱਜ ਵੀ ਚਾਹੁੰਦੇ, ਹਜ਼ਾਰਾਂ ਦੀ ਸੰਖਿਆ 'ਚ ਲੋਕ ਨੈਸ਼ਨਲ ਹਾਈਵੇ ਤੇ ਬੈਠ ਸਕਦੇ ਸੀ। ਮੈਂ ਕਿਹਾ ਨਾ ਕਿ ਲੋਕਤੰਤਰ ਕੀ ਹੈ, ਕਿ ਲੋਕਾਂ ਦੇ ਦੁੱਖਾਂ ਦਾ ਸਭ ਤੋਂ ਪਹਿਲਾਂ ਖਿਆਲ ਰੱਖਣਾ। ਇਸ ਕਰਕੇ ਬਹੁਜਨ ਸਮਾਜ ਪਾਰਟੀ ਬੰਦ ਔਰ ਖੁੱਲੇ ਇਹਦੇ ਵਿੱਚ ਨਹੀਂ ਪੈਂਦੀ। ਜੋ ਸਾਡੀ ਨੈਸ਼ਨਲ ਪ੍ਰੈਜ਼ੀਡੈਂਟ ਦਾ ਪੈਗਾਮ ਆਏਗਾ, ਉਹ ਲਾਗੂ ਕਰਵਾਇਆ ਜਾਏਗਾ। ਲੇਕਿਨ ਉਸ ਤੋਂ ਇਲਾਵਾ ਵੀ ਅਸੀਂ ਜੋ ਅਭਿਆਨ ਅੱਜ ਪਿੰਡ-ਪਿੰਡ, ਮਹੱਲੇ-ਮਹੱਲੇ ਛੇੜਤਾ ਹੈ ਕਿ ਅਸੀਂ ਭਾਰਤੀ ਜਨਤਾ ਪਾਰਟੀ ਦੇ ਇਸ ਪਾਪ ਨੂੰ ਅਸੀਂ ਹਰ ਘਰ ਤੱਕ ਜਾ ਕੇ ਜਾਣੂ ਕਰਵਾਵਾਂਗੇ ਔਰ 26 ਜਨਵਰੀ ਨੂੰ ਅਸੀਂ ਫਿਰ ਅੰਬੇਡਕਰ ਕੇ ਸਨਮਾਨ ਮੇਂ ਬੀਐਸਪੀ ਮੈਦਾਨ ਮੇਂ ਹਰ ਮਹੱਲੇ 'ਚ, ਹਰ ਪਿੰਡ ਵਿੱਚ ਅਸੀਂ ਪ੍ਰੋਗਰਾਮ ਕਰਾਂਗੇ।
ਇਹ ਮੇਰੇ ਨਾਲ ਅਵਤਾਰ ਸਿੰਘ ਕਰੀਮਪੁਰੀ ਜੀ, ਜਿਨ੍ਹਾਂ ਨੇ ਅਵਤਾਰ ਸਿੰਘ ਕਰੀਮਪੁਰੀ ਸਾਹਿਬ, ਅੱਜ ਵੱਡਾ ਜਿਹੜਾ ਰੋਸ ਪ੍ਰਦਰਸ਼ਨ ਜਲੰਧਰ ਸ਼ਹਿਰ ਵਿੱਚ ਦੇਖਣ ਨੂੰ ਮਿਲਿਆ ਆ ਤੇ ਮੈਮੋਰੰਡਮ ਵੀ ਡੀਸੀ ਸਾਹਿਬ ਨੂੰ ਦਿੱਤਾ ਗਿਆ। ਇਹਨਾਂ ਦਾ ਅਗਲਾ ਜਿਹੜਾ ਪ੍ਰੋਗਰਾਮ ਆ, ਉਹ 26 ਜਨਵਰੀ ਤੱਕ ਜਿਹੜਾ ਹੈ ਪ੍ਰੋਗਰਾਮ ਵੀ ਘਰ ਘਰ ਜਾ ਕੇ, ਇਹ ਪਿੰਡ ਪਿੰਡ, ਸ਼ਹਿਰ ਸ਼ਹਿਰ ਜਾ ਕੇ ਬੀਜੇਪੀ ਨੂੰ ਬੇਨਕਾਬ ਕਰਨਗੇ। Chetna Channel ਲਈ ਪ੍ਰਦੀਪ ਰਾਜਾ।
ਕਾਂਗਰਸ।